Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਅੱਜ ਸੰਗਰੂਰ ਦੇ ਵਿੱਚ ਵੱਡੇ ਪੱਧਰ ਤੇ ਸ਼੍ਰੋਮਣੀ akali dal ਦੇ ਵੱਲੋਂ ਜਿਹੜੀ ਮੁੜ ਭਰਤੀ ਹੈ ਜਿਹੜੀ ਉਹਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਜਿਹੜਾ ਇੱਕ ਵੱਖਰਾ ਧੜਾ ਸੀਗਾ ਸ਼੍ਰੋਮਣੀ akali dal ਦਾ, ਉਹਦੇ ਵੱਲੋਂ ਜਿਹੜਾ ਹੁਕਮਨਾਮੇ ਦੇ ਤਹਿਤ ਅੱਜ ਸੰਗਰੂਰ ਦੇ ਵਿੱਚ ਵੱਡੇ ਪੱਧਰ ਤੇ ਸ਼੍ਰੋਮਣੀ akali dal ਦਾ ਇਕੱਠ ਰੱਖਿਆ ਗਿਆ। ਸਾਡੇ ਨਾਲ Manpreet Ayali ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਦਿਆਂਗੇ। ਕਿਵੇਂ ਦੇਖਦੇ ਹੋਗੇ ਸਰ ਕਿ ਅੱਜ ਵੱਡੇ ਪੱਧਰ ਤੇ ਸੰਗਰੂਰ ਦੇ ਵਿੱਚ ਅੱਜ ਇਕੱਠ ਰੱਖਿਆ ਗਿਆ, ਲਗਾਤਾਰ ਤੁਸੀਂ ਪੂਰੇ ਪੰਜਾਬ ਦੇ ਵੱਖਰੇ ਵੱਖਰੇ ਜਗ੍ਹਾ ਦੇ ਉੱਪਰ ਕੈਂਪ ਲਾ ਰਹੇ ਹੋ, ਤਾਂ ਕਿਵੇਂ ਲੱਗਦਾ ਕਿ ਦੁਬਾਰਾ ਕਿਸ ਤਰ੍ਹਾਂ ਜਿਹੜਾ ਤੁਹਾਡਾ ਪਲਾਨ ਹੈ ਕਿ ਕਿਵੇਂ ਸ਼੍ਰੋਮਣੀ akali dal ਨੂੰ ਖੜਾ ਕੀਤਾ ਜਾਊਗਾ?
ਦੇਖੋ, ਸ਼੍ਰੋਮਣੀ akali dal ਤਾਂ ਹਮੇਸ਼ਾ ਮਜ਼ਬੂਤ ਸੀ ਤੇ ਮਜ਼ਬੂਤ ਹੈ। ਲੀਡਰਸ਼ਿਪ ਨਾਲ ਲੋਕਾਂ ਦੀ ਨਾਰਾਜ਼ਗੀ ਸੀਗੀ ਤੇ ਉਹ ਜੇ ਪਿੱਛੇ ਥੋੜ੍ਹਾ ਕੁਛ ਟਾਈਮ ਲਈ ਹਟ ਜਾਂਦੇ, ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਜੇ ਮੰਨ ਲੈਂਦੇ ਤਾਂ ਮੇਰਾ ਖਿਆਲ ਹੈ ਕੋਈ ਦਿੱਕਤ ਹੀ ਨਹੀਂ ਸੀ। ਲੇਕਿਨ ਹੁਣ ਜਿਹੜੀ ਇਹ ਪੰਜ ਮੈਂਬਰੀ ਕਮੇਟੀ ਜਿਹਨੂੰ ਦੁਬਾਰਾ ਆਦੇਸ਼ ਹੋਇਆ, ਪਹਿਲਾਂ 7 ਮੈਂਬਰੀ ਸੀ, ਹੁਣ 5 ਮੈਂਬਰੀ ਨੂੰ ਆਦੇਸ਼ ਹੋਇਆ, ਭਰਤੀ ਅਸੀਂ ਸ਼ੁਰੂ ਕੀਤੀ ਆ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬਾਨ ਦੇ ਆਦੇਸ਼ ਤੋਂ ਬਾਅਦ, ਤੇ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਲੋਕਾਂ ਦਾ, ਕਿਉਂਕਿ akali dal ਤੋਂ ਬਿਨਾਂ, ਸ਼੍ਰੋਮਣੀ akali dal ਤੋਂ ਬਿਨਾਂ ਪੰਜਾਬ ਦਾ ਭਲਾ ਨਹੀਂ ਹੋ ਸਕਦਾ। ਇਹ ਹਰ ਇੱਕ ਬੰਦਾ ਸਮਝ ਚੁੱਕਿਆ ਵੋਟਰ। ਸੋ ਲੋਕ ਚਾਹੁੰਦੇ ਵੀ ਇਹ ਪੰਥਕ ਪਾਰਟੀ, ਖੇਤਰੀ ਪਾਰਟੀ ਨੂੰ ਮਜ਼ਬੂਤ ਕੀਤਾ ਜਾਵੇ। ਸੋ ਇਸੇ ਲਈ ਲੋਕਾਂ ਦਾ ਐਡਾ ਵੱਡਾ ਸਾਥ ਮਿਲ ਰਿਹਾ।
ਤਾਂ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਦੱਸ ਵੀ ਰਹੇ ਸੀ ਕਿ ਨਿੱਜੀ ਤੌਰ ਤੇ ਮਿਲੇ ਹੋਗੇ, ਵੱਖ-ਵੱਖ ਜਿਹੜੇ ਹੋਰ ਵੀ ਲੀਡਰ ਨੇ ਉਹਨਾਂ ਨਾਲੋਂ ਵੱਖ ਹੋ ਰਹੇ ਨੇ, ਤਾਂ ਹੁਣ ਕਾਰਨ ਕੀ ਮੰਨ ਰਹੇ ਹੋ ਕਿ ਦੁਬਾਰਾ ਕਿਸ ਤਰ੍ਹਾਂ ਜਿਹੜਾ ਸ਼੍ਰੋਮਣੀ akali dal ਹੈ, ਕਿਉਂਕਿ ਖੇਤਰੀ ਪਾਰਟੀ ਹੈਗੀ, ਕਿਵੇਂ ਸਟੈਂਡ ਕਰੂਗੀ?
ਦੇਖੋ, ਇਹ ਤਾਂ ਇਤਿਹਾਸ ਵੀ ਹੁਣ ਇਸ ਤਰ੍ਹਾਂ ਹੀ ਹੁੰਦਾ ਆ, ਜਦੋਂ ਸਾਰੇ ਇਕੱਠੇ ਹੀ ਹੋ ਗਏ ਤਾਂ ਆਪੇ ਹੀ ਸਟੈਂਡ ਕਰ ਜਾਣੀ ਆ। ਦੇਖੋ, ਲੀਡਰਸ਼ਿਪ ਇਕੱਲੀ ਸਭ ਕੁਝ ਨਹੀਂ ਨਾ, ਇੱਕ ਵਿਅਕਤੀ ਕੁਝ ਨਹੀਂ ਨਾ ਹੈਗਾ ਜਾਂ ਦੋ ਵਿਅਕਤੀ ਕੁਝ ਨਹੀਂ। ਜਿੱਥੇ ਸਾਰੀ ਲੀਡਰਸ਼ਿਪ ਇਕੱਠੀ ਹੋ ਗਈ, ਵਰਕਰ ਇਕੱਠੇ ਹੋ ਗਏ ਤੇ ਲੋਕ ਇਕੱਠੇ ਹੋ ਗਏ ਤਾਂ ਆਪਦੇ ਆਪ ਪਾਰਟੀ ਮਜ਼ਬੂਤ ਹੋ ਗਈ।
ਪਰ ਹੁਣ ਤੱਕ ਤਾਂ ਨੁਕਸਾਨ ਇਹੀ ਹੁੰਦਾ ਆਇਆ ਕਿ ਦੋਵੇਂ ਧੜੇ ਇੱਕ ਦੂਜੇ ਤੇ ਇਲਜ਼ਾਮ ਲਗਾਉਂਦੇ ਰਹੇ ਨੇ, ਜੋ ਵੀ ਪਿਛਲੇ ਟਾਈਮ ਸਰਕਾਰਾਂ ਦੇ ਸਮੇਂ ਦੇ ਵਿੱਚ ਹੁੰਦਾ ਰਿਹਾ। ਤਾਂ ਹੁਣ ਇਹ ਕਿਵੇਂ ਦੇਖਦੇ ਹੋ ਕਿ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਹੋਣਗੀਆਂ?
ਜਿਹੜੀ ਇਹ ਹੁਣ ਭਰਤੀ ਸ਼ੁਰੂ ਹੋਈ ਆ ਨਾ, ਇਹ ਕਿਸੇ ਧੜੇ ਵੱਲੋਂ ਨਹੀਂ ਹੈਗੀ, ਇਹ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਆ। ਜਿਹੜੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਬਣਾਈ ਆ, ਸੋ ਹਰ ਸਿੱਖ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ। ਸੋ ਇਸੇ ਕਰਕੇ ਲੋਕ ਤੁਰੇ ਹੋ ਜੀ। ਅਸੀਂ ਸਾਡੀ ਇਕੱਲਿਆਂ ਦੀ ਕੋਈ ਹੋਂਦ ਥੋੜ੍ਹੀ ਆ, ਜਾਂ ਮੈਂ ਆ ਕੇ ਇੱਥੇ ਕੋਈ ਗੱਲ ਕਰਨਾ ਜਾਂ ਪੰਜ ਅਸੀਂ ਬਿਨਾਂ ਕਿਸੇ ਆ ਕੇ ਸਿੱਧੀ ਅਸੀਂ ਗੱਲ ਕਰਦੇ, ਸਾਡੀ ਕੋਈ ਹੋਂਦ ਨਹੀਂ ਹੈਗੀ। ਹੋਂਦ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਆ ਸਾਰਿਆਂ ਦੀ। ਉੱਥੋਂ ਇਹ ਕਮੇਟੀ ਦਾ ਅਨਾਉਂਸ ਹੋਇਆ ਫਸੀਲ ਤੋਂ, ਇਸੇ ਕਰਕੇ ਜਿਹੜਾ ਸਤਿਕਾਰ ਆ, ਲੋਕਾਂ ਦਾ ਸਹਿਯੋਗ ਆ ਜਿਹੜਾ, ਇਸੇ ਕਰਕੇ ਮਿਲ ਰਿਹਾ।
ਪਰ ਹੁਣ ਉੱਥੇ ਤਾਂ ਵੱਡੀ ਸਮੱਸਿਆ ਕੀ ਹੈ ਕਿ ਹੁਣ ਕੁਲਦੀਪ ਸਿੰਘ ਗੜਗੰਜ ਨੇ ਜਿਹੜੇ, ਉਹਨਾਂ ਨੂੰ ਜਥੇਦਾਰ ਲਗਾਇਆ ਗਿਆ, ਕਿ ਤੁਸੀਂ ਉਹਨਾਂ ਦੀ ਜਿਹੜੀ ਸਰਪ੍ਰਸਤੀ ਦੇ ਹੇਠ ਚੱਲੋ?
ਨਹੀਂ, ਦੇਖੋ, ਪੰਥਕ ਜਥੇਬੰਦੀਆਂ ਵੱਲੋਂ ਹਜੇ ਉਸ ਗੱਲ ਨੂੰ ਨਹੀਂ ਮੰਨਿਆ ਜਾ ਰਿਹਾ ਨਾ। ਲੇਕਿਨ ਅਸੀਂ ਉੱਥੇ ਜਿਸ ਦਿਨ ਗਏ ਆ, ਜਿਸ ਦਿਨ ਅਸੀਂ ਸ਼ੁਰੂਆਤ ਕੀਤੀ ਆ, ਸਾਨੂੰ ਲਿਖਤੀ ਸੱਦਾ ਮਿਲਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਲੈਟਰ ਪੈਡ ਤੋਂ, ਤੇ ਮੇਰਾ ਖਿਆਲ ਹੈ ਵੀ ਸਾਡੀ ਜ਼ਿੰਮੇਵਾਰੀ ਬਣਦੀ ਸੀ ਉੱਥੇ ਮਿਲਣ ਦੀ। ਉਹਨਾਂ ਦਾ ਅਸੀਂ ਮਿਲੇ ਆ ਤੇ ਉਹਨਾਂ ਨੇ ਤਾਂ ਸਾਨੂੰ ਕਿਹਾ ਵੀ ਪੰਥਕ ਏਕਤਾ, ਸੀ ਤਾਂ ਤਿਆਰ ਹੀ ਹੈਗੇ ਆ, ਜਦੋਂ ਮਰਜ਼ੀ ਕਰ ਲਓ, ਲੇਕਿਨ ਪੰਥ ਪ੍ਰਵਾਨਿਤ ਫੈਸਲੇ ਹੋਣ। ਜੋ ਸਾਡਾ ਪੰਥ ਚਾਹੁੰਦਾ, ਸਾਡੀ ਸੰਗਤ ਚਾਹੁੰਦੀ ਆ, ਉਹਨਾਂ ਨੂੰ ਪ੍ਰਵਾਨਿਤ ਫੈਸਲੇ ਕਰ ਲਓ, ਜਦੋਂ ਮਰਜ਼ੀ ਕਰ ਲਓ।
ਹਰਜਿੰਦਰ ਸਿੰਘ ਧਾਮੀ ਨੇ ਆਪਣਾ ਅਸਤੀਫਾ ਵਾਪਸ ਲੈ ਲਿਆ ਹੈਗਾ ਤੇ ਹੁਣ ਦੁਬਾਰਾ ਉਹਨਾਂ ਨੇ ਕਿਹਾ ਹੈਗਾ ਕਿ ਜਿਹੜੇ ਨਿਯਮ ਨੇ ਉਹ ਬਦਲੇ ਜਾਣਗੇ ਪ੍ਰਧਾਨ ਨੂੰ ਲੈ ਕੇ।
ਉਹ ਦੇਖਦੇ ਆ ਜੀ ਆਉਣ ਵਾਲੇ ਸਮੇਂ 'ਚ ਕੀ ਫੈਸਲੇ ਲੈਂਦੇ ਆ।
ਸਾਡੇ ਨਾਲ Manpreet Ayali ਜਿਨ੍ਹਾਂ ਨੇ ਕਿਹਾ ਹੈਗਾ ਕਿ ਜਿਹੜਾ ਮੁੜ ਜਿਹੜਾ ਹੁਣ ਸ਼੍ਰੋਮਣੀ akali dal ਨੂੰ ਸੁਰਜੀਤ ਕੀਤਾ ਜਾਵੇਗਾ, ਨਵੇਂ ਜਿਹੜੇ ਚਿਹਰੇ ਨੇਗੇ, ਨਵੇਂ ਜਿਹੜੇ ਨੌਜਵਾਨ ਚਿਹਰੇ ਨੇ, ਉਹਨਾਂ ਨੂੰ ਭਰਤੀ ਕੀਤਾ ਜਾਵੇਗਾ। ਤਾਂ ਹੁਣ ਦੇਖਣਾ ਹੋਵੇਗਾ, ਕਿਉਂਕਿ ਸ਼੍ਰੋਮਣੀ akali dal ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ ਜਿਹੜੇ ਵੱਡੇ ਸੰਕਟ ਨੇ ਉਹ ਆਉਂਦੇ ਰਹੇ ਨੇ। ਇੱਕ ਪਾਸੇ ਹੁਣ ਸੁਖਬੀਰ ਸਿੰਘ ਬਾਦਲ ਦਾ ਧੜਾ ਹੈਗਾ, ਤਾਂ ਹੁਣ ਦੂਜੇ ਪਾਸੇ ਮਨਪ੍ਰੀਤ ਸਿੰਘ ਅਯਾਲੀ, ਜੋ ਕਿ ਇੱਕ ਸਮੇਂ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਨਾਲ ਸੀਗੇ, ਉਹ ਵੱਖ ਹੋ ਕੇ ਹੁਣ ਦੂਸਰੇ ਧੜੇ ਦੇ ਨਾਲ ਨੇ, ਤੇ ਇਕਬਾਲ ਸਿੰਘ ਝੁੰਦਾ ਜਿਹੜੇ ਕਿ ਉਹ ਵੀ ਬਾਦਲ ਧੜੇ ਦੇ ਨਾਲ ਨੇ, ਉਹ ਵੀ ਹੁਣ ਵੱਖਰੇ ਨੇ। ਅੱਜ ਵੱਡਾ ਇਕੱਠ ਕੀਤਾ ਗਿਆ, ਮੁੜ ਜਿਹੜਾ ਸ਼੍ਰੋਮਣੀ akali dal ਦੀ ਜਿਹੜੀ ਭਰਤੀ ਦੀ ਸ਼ੁਰੂਆਤ ਕੀਤੀ ਗਈ ਹੈਗੀ। ਤਾਂ ਹੁਣ ਦੇਖਣਾ ਹੋਵੇਗਾ ਕਿ ਭਵਿੱਖ ਦੇ ਵਿੱਚ ਜਿਹੜਾ ਰਾਜਨੀਤੀ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਸ਼੍ਰੋਮਣੀ akali dal ਹੈ ਉਹ ਮੁੜ ਸੁਰਜੀਤ ਹੋ ਪਾਉਂਦਾ ਹੈਗਾ। Punjab Tak ਤੋਂ ਕੁਲਵੀਰ ਸਿੰਘ, ਸੰਗਰੂਰ।